ਕੀ ਅਸੀਂ ਬੇਰੀਆਂ ਦਾ ਬਾਗ ਲਾ ਸਕਦੇ ਹਾਂ? ਕੀ ਇਹ ਚੋਂ ਮੁਨਾਫਾ ਹੁੰਦਾ, ਕੀ ਇਹ 'ਚ ਖਰਚਾ ਆਉਂਦਾ ਆ, ਕੀ ਵਾਕਈ ਇਹ ਲੱਖਾਂ ਕਰੋੜਾਂ ਵਾਲਾ ਬਿਜ਼ਨਸ ਹੈਗਾ ਆ? ਆਹ ਜਿਹੜੀ ਤੁਸੀਂ ਦੇਖ ਰਹੇ ਆ ਨਾ ਜੀ ਬੇਰ, ਆਹ ਇਹ ਜਿਹੜੇ ਬੇਰ ਨੇ ਇਹ ਰੈੱਡ ਕਸ਼ਮੀਰੀ ਐਪਲ ਬੇਰ ਨੇ ਤੇ ਇਹਨਾਂ ਨੇ ਇਹ ਬੂਟੇ ਮੰਗਵਾਏ ਸੀ ਤਕਰੀਬਨ 1500। ਦੇਖਿਆ ਜਾਵੇ ਤੇ ਇੱਕ ਏਕੜ 'ਚ ਇਸ ਵਕਤ 170 ਤੋਂ 80 ਤੱਕ ਬੂਟੇ ਹੋਣਗੇ ਤਕਰੀਬਨ। ਇਹ ਬੂਟਾ ਲੱਗਣ ਦਾ ਜਿਹੜਾ ਸਮਾਂ ਆ ਜੀ, ਵੈਸੇ ਉਹ ਫਰਵਰੀ ਤੋਂ ਲੈ ਕੇ ਅਕਤੂਬਰ ਤੱਕ ਤੁਸੀਂ ਕਦੇ ਵੀ ਲਾ ਸਕਦੇ ਆ। ਇਹਨੂੰ 1.5 ਤੋਂ 2 ਫੁੱਟ ਇੱਥੇ ਤੱਕ ਛੱਡ ਕੇ ਨਾ ਜੀ ਧਰਤੀ ਤੋਂ, ਤੇ ਫਿਰ ਇਹਨੂੰ ਐਦਾਂ ਇਸ ਤਰ੍ਹਾਂ ਕੱਟ ਦੇਣਾ ਹੁੰਦਾ ਆ। 80 ਤੋਂ 100 ਰੁਪਏ ਨੂੰ ਇਸ ਵਕਤ ਇਹਦਾ ਰੇਟ ਚੱਲ ਰਿਹਾ। ਦੋ ਸਮੱਸਿਆਵਾਂ ਦਾ ਡਰ ਰਹਿੰਦਾ, ਦੋ ਸਮੱਸਿਆਵਾਂ ਇਹਨੂੰ ਆਉਂਦੀਆਂ ਨੇ। ਪਹਿਲੀ ਸਮੱਸਿਆ ਰਹਿੰਦੀ ਹੈ ਉਹ ਹੈ ਤੇਲੇ ਦੀ ਸਮੱਸਿਆ। ਦੂਸਰੀ ਸਮੱਸਿਆ ਫੰਗਸ ਦਾ, ਕੋਈ ਉੱਲੀ ਰੋਗ ਆ ਸਕਦਾ। ਤੁਸੀਂ ਹਮੇਸ਼ਾ ਜਦੋਂ ਵੀ ਕਰਨਾ ਹੈਗਾ ਤੇ ਛੋਟੇ ਪੱਧਰ ਤੇ ਆਪਣਾ 10, 15, 20 ਬੂਟਿਆਂ ਤੋਂ ਸਟਾਰਟਿੰਗ ਕਰਕੇ ਪਹਿਲਾਂ ਟਰਾਇਲ ਕਰਕੇ ਦੇਖੋ। ਤਾਂ ਹਾਂਜੀ, ਅਸੀਂ ਪਿੰਡ Dhandowal ਆ ਤੇ ਇਹ ਹੈ ਜੀ ਪਹਿਲਵਾਨ ਦਾ ਬਾਗ਼, ਬੇਰੀਆਂ ਦਾ ਬਾਗ਼। ਇਹਦੇ ਬਾਰੇ ਅੱਜ ਤੁਹਾਨੂੰ ਆਪਾਂ ਜਾਣਕਾਰੀ ਲੱਗੇ ਹਾਂ ਦੇਣ। ਕੀ ਬਾਗਬਾਨੀ ਜਿਹੜੀ ਆ ਉਹ ਵਾਕਈ ਇੱਕ ਮੁਨਾਫੇ ਦਾ ਧੰਦਾ ਹੈਗੀ ਆ? ਕੀ ਅਸੀਂ ਬੇਰੀਆਂ ਦਾ ਬਾਗ ਲਾ ਸਕਦੇ ਹਾਂ ਜਾਂ ਬੇਰੀਆਂ ਕਿਸ ਪੱਧਰ ਤੇ ਅਸੀਂ ਲਾ ਸਕਦੇ ਹਾਂ, ਕਿੰਨੀਆਂ ਕੁ ਲਾ ਸਕਦੇ ਹਾਂ, ਕਿੰਨੀਆਂ ਕੁ ਲਾਉਣੀਆਂ ਚਾਹੀਦੀਆਂ ਆ ਤੇ ਕੀ ਇਹ ਚੋਂ ਮੁਨਾਫਾ ਹੁੰਦਾ, ਕੀ ਇਹ 'ਚ ਖਰਚਾ ਆਉਂਦਾ ਆ? ਹਾਂ, ਦੇਖੋ ਕਿੰਨੀਆਂ ਸੰਘਣੀਆਂ ਬੇਰੀਆਂ ਨੇ ਤੇ ਇਸ ਵਕਤ ਪੂਰੀ ਤਰ੍ਹਾਂ ਇਹ ਆਪਣੇ ਕਹਿ ਲਓ ਵੀ ਭਰੀਆਂ ਹੋਈਆਂ ਨੇ, ਲੱਦੀਆਂ ਪਈਆਂ ਨੇ ਇਹ ਫਲ ਦੇ ਨਾਲ। ਤੇ ਇਸ ਕਰਕੇ ਤੁਹਾਨੂੰ ਅਸੀਂ ਘੁੰਮ ਫਿਰ ਕੇ ਥੋੜ੍ਹਾ ਥੋੜ੍ਹਾ ਦਿਖਾ ਲਾਂਗੇ ਬਾਗ ਤੇ, ਕਿਉਂਕਿ ਘੁੰਮਣਾ ਇਹਦੇ ਵਿੱਚ ਬਹੁਤ ਇਸ ਵੇਲੇ ਪੋਸੀਬਲ ਨਹੀਂ ਹੈਗਾ, ਪਰ ਫਿਰ ਵੀ ਜਿੰਨਾ ਹੋ ਸਕਦਾ ਅਸੀਂ ਦਿਖਾਲਦੇ ਹਾਂ ਤੁਹਾਨੂੰ। ਤੇ ਇਹ ਜਿਹੜਾ ਬਾਗ ਆ ਇਹ ਸਰਦਾਰ ਪੂਰਨ ਸਿੰਘ Dhandowal ਵਾਲਿਆਂ ਦਾ ਬਾਗ ਆ। ਮੈਂ ਦੱਸ ਦਵਾਂ ਵੀ ਇਹ ਤਕਰੀਬਨ ਜਿਹੜੀਆਂ ਬੇਰੀਆਂ ਲੱਗੀਆਂ ਨੇ, ਇਹ ਬੇਰੀਆਂ 3 ਏਕੜ ਏਰੀਏ 'ਚ ਲੱਗੀਆਂ ਹੋਈਆਂ ਹੈਗੀਆਂ ਨੇ। ਤੇ ਨਾਲ ਦੀ ਨਾਲ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਵੈਸੇ ਬਾਗ ਜਿਹੜਾ ਬਹੁਤ ਵੱਡਾ ਹੈ, ਜਿੱਥੇ ਕਿ ਨਾਖਾਂ ਵੀ ਨੇ, ਇਸੇ ਤਰ੍ਹਾਂ ਇੱਥੇ ਹੋਰ ਵੀ ਫਰੂਟ ਇੱਕ ਦੋ ਕੁ ਲੱਗੇ ਨੇ। ਤੋ ਉਹ ਜਿਹੜੇ ਟੋਟਲ ਇਹ ਜਿਹੜਾ ਏਰੀਆ ਬਣਦਾ ਬਾਗ ਦਾ, ਇਹ 15 ਏਕੜ ਬਣ ਜਾਂਦਾ ਆ। ਬੇਰੀਆਂ ਦੀਆਂ ਇੱਥੇ ਦੋ ਕਿਸਮਾਂ ਮੇਜਰ ਇਹਨਾਂ ਨੇ ਲਾਈਆਂ ਨੇ। ਇੱਕ ਤਾਂ ਜਿਹੜੀ ਹੈਗੀ ਆ ਆਪਾਂ ਇਹਨਾਂ ਨੇ ਗ੍ਰੀਨ ਜਿਹੜਾ ਲਗਾਇਆ ਹੋਇਆ ਆ ਬੇਰ, ਤੇ ਦੂਸਰਾ ਜਿਹੜਾ ਲਾਇਆ ਹੈ ਇਹ ਰੈੱਡ ਆ, ਠੀਕ ਹੈ ਜੀ। ਰੈੱਡ ਤੇ ਗ੍ਰੀਨ ਦਾ ਮੈਂ ਤੁਹਾਨੂੰ ਪਹਿਲਾਂ ਦੱਸ ਦਿਆਂ ਕਿ ਇਹਦਾ ਕੀ ਫਰਕ ਹੈਗਾ। ਅਸਲ ਵਿੱਚ ਜੀ ਜਿਹੜਾ ਐਪਲ ਬੇਰ ਦੀਆਂ ਕਿਸਮਾਂ ਆ ਨਾ, ਉਹ ਕਈ ਕਿਸਮਾਂ ਨੇ, ਮੁੱਖ ਰੂਪ 'ਚ ਕਹਿੰਦੇ ਆ ਕਿ ਚਾਰ ਕਿਸਮਾਂ ਨੇ ਐਪਲ ਬੇਰ ਦੀਆਂ। ਤੇ ਐਪਲ ਬੇਰ ਦੀਆਂ ਉਹਨਾਂ ਚੌਂ ਕਿਸਮਾਂ ਦੇ ਵਿੱਚੋਂ ਸਭ ਤੋਂ ਪਹਿਲੀ ਕਿਸਮ ਹੈਗੀ ਹੈ ਗ੍ਰੀਨ ਐਪਲ ਬੇਰ, ਠੀਕ ਹੈ ਜੀ। ਦੂਸਰੀ ਹੈਗੀ ਆ ਰੈੱਡ ਕਸ਼ਮੀਰੀ ਐਪਲ ਬੇਰ, ਤੀਸਰੀ ਬਾਲ ਸੁੰਦਰੀ ਤੇ ਚੌਥੀ ਮਿਸ ਇੰਡੀਆ ਮੰਨੀ ਗਈ ਆ।
ਆਹ ਜਿਹੜੀ ਤੁਸੀਂ ਦੇਖ ਰਹੇ ਆ ਨਾ ਜੀ ਬੇਰ, ਆਹ ਇਹ ਜਿਹੜੇ ਬੇਰ ਨੇ ਇਹ ਰੈੱਡ ਕਸ਼ਮੀਰੀ ਐਪਲ ਬੇਰ ਨੇ। ਇਹਨਾਂ ਦੇ ਵਿੱਚ ਤੁਸੀਂ ਆਹ ਜਿਹੜੇ ਲਾਲਗੀ ਜੀ ਦੇਖੋਗੇ ਨਾ, ਇਹ ਜਦੋਂ ਕੱਚੇ ਸੀਗੇ ਤੇ ਬਹੁਤ ਲਾਲ ਸੀਗੇ, ਹਨਾ ਸਿਮਰਨ, ਯਾਦ ਹੋਣਾ ਤੈਨੂੰ। ਬਾਲ ਸੁੰਦਰੀ ਤੇ ਰੈੱਡ ਕਸ਼ਮੀਰੀ ਐਪਲ ਬੇਰ ਆ ਨਾ ਜੀ, ਇਹ ਦੋ ਜ਼ਿਆਦਾ ਮਿੱਠੇ ਮੰਨੇ ਗਏ ਨੇ। ਤੇ ਜਿਹੜਾ ਗ੍ਰੀਨ ਐਪਲ ਬੇਰ ਆ ਉਹਦੇ ਵਿੱਚ ਅਸਲ ਦੇ ਵਿੱਚ ਜੀ ਪਾਣੀ ਜ਼ਿਆਦਾ ਹੁੰਦਾ ਆ। ਇਹਦੇ ਬੂਟੇ ਜਿਹੜੇ ਆ ਜੀ ਉਹ ਅਸਲ 'ਚ ਇਹਨਾਂ ਨੇ ਕਲਕੱਤੇ ਤੋਂ ਸਿੱਧੇ ਮੰਗਵਾਏ ਸੀ। 2019 ਦੇ ਵਿੱਚ ਇਹ ਜਦੋਂ ਲਾਏ ਆ ਤਾਂ ਇਹਨਾਂ ਨੂੰ 45 ਕੁ ਰੁਪਏ ਦਾ ਸ਼ਾਇਦ ਬੂਟਾ ਇਹ ਇੱਕ ਪਿਆ ਆ, ਪਰ ਇਹ ਕਲਕੱਤੇ ਦਾ ਰੇਟ ਮੈਂ ਦੱਸ ਰਿਹਾ, ਕਿਉਂਕਿ ਜਦੋਂ ਤੁਸੀਂ ਇੱਥੋਂ ਲਾਓਗੇ ਕਿਤੋਂ ਨਰਸਰੀ ਤੋਂ ਤਾਂ ਮਤਲਬ ਆਪਾਂ ਨੂੰ ਪਤਾ ਹੀ ਆ, ਫਿਰ ਤੁਹਾਨੂੰ ਬੂਟਾ ਥੋੜ੍ਹਾ ਮਹਿੰਗਾ ਪਊਗਾ। ਇਹਨਾਂ ਨੇ ਨਾ ਅਸਲ ਦੇ ਵਿੱਚ ਜਦੋਂ ਮੰਗਵਾਏ ਸੀਗੇ ਬੂਟੇ, ਤੇ ਇਹਨਾਂ ਨੇ ਇਹ ਬੂਟੇ ਮੰਗਵਾਏ ਸੀ ਤਕਰੀਬਨ 1500। ਇਸ ਤਰ੍ਹਾਂ ਕੀਤਾ ਕਿ 10 ਬਾਏ 10 ਤੇ ਬੂਟਾ ਲਾਤਾ ਸੀਗਾ ਕਿ ਇਹਨਾਂ ਨੇ ਫਿਰ ਬੂਟੇ ਤੋਂ ਬੂਟਾ ਜਿਹੜੀ ਦੂਰੀ ਆ ਨਾ ਉਹ 10 ਫੁੱਟ ਰਹਿਣ ਦਿੱਤੀ ਤੇ ਗੱਭਿਓਂ ਇੱਕ ਲਾਈਨ ਇਸ ਤਰ੍ਹਾਂ ਆ ਕੱਢ ਦਿੱਤੀ ਇਹਨਾਂ ਨੇ। ਇੱਦਾਂ ਇੱਕ ਲਾਈਨ ਇੱਥੇ ਹੁੰਦੀ ਸੀ 10 ਕੁ ਫੁੱਟ ਤੇ, ਹਨਾ, ਉਹ ਇਹਨਾਂ ਨੇ ਕੱਢ ਦਿੱਤੀ, ਵਿੱਚੋਂ ਕੱਢ ਦਿੱਤੀ। ਉਹਦੇ ਨਾਲ ਕੀ ਹੋਇਆ ਕਿ ਹੁਣ ਬੂਟੇ ਲਾਈਨ ਟੂ ਲਾਈਨ ਜਿਹੜੀ ਦੂਰੀ ਆ ਉਹ 20 ਫੁੱਟ ਆ। ਹਾਂਜੀ, ਸੋ ਆਹ ਜਿਹੜਾ ਬੂਟਾ ਆ ਇਹਦੀ ਬੂਟੇ ਤੋਂ ਬੂਟੇ ਦੀ ਦੂਰੀ ਜਿਹੜੀ ਆ ਨਾ ਜੀ, ਥੱਲਿਓਂ ਦਿਖਾ ਲਿਓ ਬੈਠ ਕੇ, ਕਿ ਉਹ 20 ਫੁੱਟ ਹਨਾ ਬਣਦੀ ਆ। ਤੇ ਗੱਭੇ ਜਿਹੜੀ ਆ ਲਾਈਨ ਸੀ ਇਹਨਾਂ ਨੇ ਚੱਕ ਦਿੱਤੀ ਆ। ਸੋ ਇਸ ਤਰ੍ਹਾਂ ਆ ਹੁਣ ਇਹ, ਤੇ 170-80 ਬੂਟੇ ਇੱਕ ਏਕੜ 'ਚ ਹੁਣ ਇਸ ਵਕਤ ਮੌਜੂਦ ਨੇ ਤਕਰੀਬਨ। ਤੇ ਇਹ ਬੂਟਾ ਲੱਗਣ ਦਾ ਜਿਹੜਾ ਸਮਾਂ ਆ ਜੀ, ਵੈਸੇ ਉਹ ਫਰਵਰੀ ਤੋਂ ਲੈ ਕੇ ਅਕਤੂਬਰ ਤੱਕ ਤੁਸੀਂ ਕਦੇ ਵੀ ਲਾ ਸਕਦੇ ਹੋ ਜੇ ਦੇਖਿਆ ਜਾਵੇ ਤਾਂ। ਪਰ ਜੇ ਸਹੀ ਪੁੱਛੋ ਤਾਂ ਜੇ ਤੁਸੀਂ ਫਰਵਰੀ ਤੋਂ ਲੈ ਕੇ ਮਾਰਚ, ਅਪ੍ਰੈਲ ਇਹ ਮਹੀਨਿਆਂ 'ਚ ਲਾ ਦਿਓ ਤੇ ਬਹੁਤ ਵਧੀਆ ਗੱਲ ਆ, ਤੇ ਹੱਦ ਤੁਸੀਂ ਮਈ ਦੇ ਪਹਿਲੇ ਹਫ਼ਤੇ ਤੱਕ ਵੀ ਜਿਹੜਾ ਆ ਉਹ ਲਾ ਸਕਦੇ ਹੋ। ਲਾਓ ਤੁਸੀਂ ਸਾਡੇ ਹਿਸਾਬ ਨਾਲ ਫਰਵਰੀ ਦੇ ਵਿੱਚ ਜਾਂ ਮਾਰਚ 'ਚ, ਈਵਨ ਹੁਣ ਵੀ ਤੁਸੀਂ ਅਪ੍ਰੈਲ 'ਚ ਲਾ ਸਕਦੇ ਆ, ਹਜੇ ਤਾਂ ਹੀ ਵੀਡੀਓ ਕਰ ਰਹੇ ਆ। ਮਈ ਦੇ ਪਹਿਲੇ ਹਫ਼ਤੇ ਤੱਕ ਬੂਟਾ ਲਾ ਦਈਓ, ਉਸ ਤੋਂ ਲੇਟ ਲਾਉਣੇ ਹੋ ਤਾਂ ਫਿਰ ਥੋੜ੍ਹੀ ਜਿਹੀ ਇਹ ਹੁੰਦਾ ਕਿ ਓਨਾ ਵਿਕਸਿਤ ਪਹਿਲੇ ਸਾਲ 'ਚ ਬੂਟਾ ਨਹੀਂ ਹੁੰਦਾ। ਅਗਰ ਤੁਸੀਂ ਹੁਣ ਲਗਾ ਦਿੰਦੇ ਆ ਤੇ ਅਗਲੇ ਸਾਲ ਫਰਵਰੀ ਮਾਰਚ ਤਾਈਂ ਇਸ ਬੂਟੇ ਨੇ ਫਲ ਦੇ ਦੇਣਾ ਆ। ਪਰ ਇਹ ਗੱਲ ਯਾਦ ਰੱਖਿਓ ਕਿ ਪਹਿਲੇ ਸਾਲ ਇਹ ਬੂਟਾ ਕੇਵਲ ਤੇ ਕੇਵਲ ਤੁਹਾਨੂੰ 15 ਕੁ ਕਿੱਲੋ ਫਲ ਦਊਗਾ। ਪਹਿਲੇ ਸਾਲ ਤੋਂ ਬਾਅਦ ਹੋਣਾ ਇਹ ਹੈ ਕਿ ਅਗਲੇ ਸਾਲ ਜਦੋਂ ਤੁਸੀਂ ਅਗਲੇ ਸਾਲ ਨੈਕਸਟ ਈਅਰ ਕਰਨਾ ਆ ਤਾਂ ਫਿਰ ਅਗਲੇ ਸਾਲ ਇਹਨੇ ਪੂਰਾ ਫਲ ਦੇ ਦੇਣਾ ਆ। ਠੀਕ ਆ ਜੀ, ਐਸੇ ਤਰ੍ਹਾਂ ਇਹ ਤੁਹਾਨੂੰ ਲੱਦੀ ਮਿਲੂਗੀ। ਪਰ ਹੁਣ ਕਹਾਣੀ ਆਉਂਦੀ ਹੈ ਇਹਦੀ ਕਟਾਈ ਦੀ। ਬੇਰੀ ਨੂੰ ਕੱਟਣਾ ਜਿਹੜਾ ਆ ਉਹ ਯਾਰ ਬਹੁਤ ਜ਼ਰੂਰੀ ਹੁੰਦਾ। ਜੇ ਤੁਸੀਂ ਬੇਰੀ ਦੀ ਕਟਾਈ ਨਹੀਂ ਨਾ ਕਰਦੇ ਤਾਂ ਫਿਰ ਇਹ ਬੇਰੀ ਜਿਹੜੀ ਆ ਇਹਨੇ ਪੂਰੀ ਤਰ੍ਹਾਂ ਨਾਲ ਤੁਹਾਨੂੰ ਫਲ ਨਹੀਂ ਦੇਣਾ। ਉਹ ਆਹ ਤੁਸੀਂ ਦੇਖ ਰਹੇ ਆ ਨਾ ਜੀ, ਐਦਾਂ ਕਟਾਈ ਕਰਨੀ ਹੁੰਦੀ ਹੈ ਇਹਦੀ।
ਤਕਰੀਬਨ ਇਹਨੂੰ 1.5 ਤੋਂ 2 ਫੁੱਟ ਇੱਥੇ ਤੱਕ ਛੱਡ ਕੇ ਨਾ ਜੀ ਧਰਤੀ ਤੋਂ, ਤੇ ਫਿਰ ਇਹਨੂੰ ਐਦਾਂ ਇਸ ਤਰ੍ਹਾਂ ਕੱਟ ਦੇਣਾ ਹੁੰਦਾ ਆ। ਇਹਦੀਆਂ ਸਾਰੀਆਂ ਲਗਰਾਂ ਹੁਣ ਇਹ ਕੱਟੀਆਂ ਜਾਣਗੀਆਂ, ਠੀਕ ਹੈ ਜੀ। ਇਹ ਕੱਟ ਦਿੱਤੀਆਂ ਜਾਣਗੀਆਂ, ਇਹਨੂੰ ਛਾਂਗਿਆ ਨਹੀਂ ਜਾਂਦਾ, ਇਹਨੂੰ ਕੱਟਿਆ ਹੀ ਜਾਂਦਾ ਆ। ਪਿਛਲੇ ਸਾਲ ਦੀਆਂ ਕੱਟੀਆਂ ਤੁਸੀਂ ਦੇਖ ਲਓ ਇਸ ਤਰ੍ਹਾਂ, ਆਹ ਦਿਖਾ ਦੇ ਸਿੰਮੇ, ਇਸ ਤਰ੍ਹਾਂ ਆ ਕੱਟੀਆਂ ਹੋਈਆਂ ਜਿਹੜੀਆਂ ਪਹਿਲਾਂ ਪਿਛਲੇ ਸਾਲ, ਤੇ ਹੁਣ ਇਸ ਤੋਂ ਇਹ ਕੱਟ ਦਿੱਤੀ ਜਾਣੀ ਹੈ, ਠੀਕ ਹੈ ਜੀ। ਇਹ ਹੋਣੀ ਬਹੁਤ ਜ਼ਰੂਰੀ ਆ ਕਟਾਈ। ਤੇ ਕਟਾਈ ਜਿਹੜੀ ਆ, ਜਦੋਂ ਹੁਣ ਫਲ ਇਹ ਦੇ ਹਟੀ ਅਪ੍ਰੈਲ ਦੇ ਵਿੱਚ, ਹਨਾ, ਤੇ ਫਿਰ ਇਹਨੂੰ ਤਕਰੀਬਨ ਤੁਸੀਂ ਇਹ ਕਹਿ ਲਓ ਵੀ ਇਹ ਮਈ ਦੇ ਵਿੱਚ ਇਹਦੀ ਕਟਾਈ ਹੋ ਜਾਣੀ ਆ। ਮਈ ਦੇ ਹੋ ਸਕਦਾ ਪਹਿਲੇ ਹਫਤੇ ਹੋ ਜਾਵੇ। ਪਹਿਲੇ ਸਾਲ 15 ਕਿਲੋ ਫਲ ਦੇਣ ਵਾਲੀ ਆ ਬੇਰੀ ਹੁੰਦੀ ਆ। ਅਗਲੇ ਸਾਲ ਇਹਨੇ ਪੂਰੀ ਤਰ੍ਹਾਂ ਫਲ ਦੇ ਦੇਣਾ ਹੁੰਦਾ, ਫਟਾਰਾ ਸੋਹਣਾ ਆ ਜਾਂਦਾ ਹੁੰਦਾ। 50 ਕਿਲੋ ਤੱਕ ਇੱਕ ਬੇਰੀ ਦੀ ਐਵਰੇਜ ਆ, ਉਹ ਫਲ ਦੇ ਦਿੰਦੀ ਆ। ਤੁਸੀਂ ਫਲ ਦੇਖ ਲਓ, ਆ ਸਿੰਮਿਆ ਫਲ ਦਿਖਾ ਦੇ ਚੰਗੀ ਤਰ੍ਹਾਂ, ਕਿਸੇ ਦੇ ਮਨ 'ਚ ਵਹਿਮ ਹੋਵੇ ਵੀ ਇੰਨਾ ਕਿਲੋ ਫਲ ਤਾਂ ਨਹੀਂ ਦਿੰਦੀ ਹੋਊਗੀ। ਬਹੁਤ ਫਲ ਆ ਜੀ, ਦੇਖ ਕੇ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿੰਨਾ ਜ਼ਿਆਦਾ ਫਲ ਆ। ਸੋ ਇਹ ਜਿਹੜੀਆਂ ਬੇਰੀਆਂ ਆ 50 ਕਿਲੋ ਦੇ ਐਵਰੇਜ 'ਚ, ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਦੀ ਕੁੰਡੀ ਕਿਹੜੀ ਆ। ਪਿਆਰੇ ਦੋਸਤੋ, ਜੇ ਤਾਂ ਤੁਸੀਂ ਇਸ ਬੇਰੀ ਨੂੰ ਇਹਦਾ ਫਲ ਆਪ ਤੋੜ ਕੇ ਬਾਹਰ ਰੇਹੜੀ ਲਾ ਕੇ ਵੇਚਣਾ ਆ, ਤੇ ਫੇਰ ਤਾਂ ਤੁਹਾਨੂੰ ਅੱਛੀ ਇਨਕਮ ਹੋਣ ਦੇ ਚਾਂਸ ਆ। 80 ਤੋਂ 100 ਰੁਪਏ ਨੂੰ ਇਸ ਵਕਤ ਇਹਦਾ ਰੇਟ ਚੱਲ ਰਿਹਾ, 80 ਵੀ ਚੱਲ ਰਿਹਾ, ਕਿਤੇ 100 ਵੀ ਚੱਲ ਰਿਹਾ, ਕਿਤੇ 90, ਕਿਤੇ ਵੱਧ ਵੀ ਹੋ ਸਕਦਾ 5-10 ਰੁਪਈਏ, ਮਤਲਬ ਪੱਕਾ ਰੇਟ ਤੇ ਕੋਈ ਨਹੀਂ। ਪਰ ਇਹ ਹੈ ਜੇ ਤੁਸੀਂ ਡਾਇਰੈਕਟ ਵੇਚਦੇ ਹੋ ਗ੍ਰਾਹਕ ਨੂੰ। ਜਦੋਂ ਤੁਸੀਂ ਥੋਕ ਵਿੱਚ ਵੇਚਦੇ ਹੋ, ਯਾਨੀ ਕਿ ਪਰਚੂਨ 'ਚ ਨਹੀਂ, ਥੋਕ 'ਚ ਵੇਚਣਾ, ਗਾਹਕ ਨੂੰ ਨਹੀਂ, ਇੱਕ ਦੁਕਾਨਦਾਰ ਨੂੰ ਵੇਚਣਾ ਜਾਂ ਫੇਰੇ ਵਾਲਿਆਂ ਨੂੰ ਵੇਚਦੇ ਹੋ ਜਾਂ ਫਰੂਟ ਵਾਲਿਆਂ ਨੂੰ ਵੇਚਦੇ ਹੋ, ਫਿਰ ਤਕਰੀਬਨ ਅੱਜ ਦੀ ਤਰੀਕ 'ਚ ਇਹ 40 ਕੁ ਰੁਪਏ ਨੂੰ ਜਾਊਗਾ ਤੁਹਾਡਾ, ਹੱਦ 45 ਜਾਂ 50, 50 45 ਕੁ ਚੱਲ ਜਾਊਗਾ। ਮੈਨੂੰ ਲੱਗਦਾ ਵੀ 40 ਤੋਂ 45 ਤੱਕ ਜਾਏਗਾ, ਇਸ ਤੋਂ ਵੱਧ ਨਹੀਂ ਜਾਂਦਾ। ਅਲੱਗ-ਅਲੱਗ ਇਲਾਕਿਆਂ ਦੇ ਅਲੱਗ-ਅਲੱਗ ਰੇਟ ਹੋ ਸਕਦੇ ਨੇ, ਇੱਥੇ ਇਹ ਗੱਲ ਦਾ ਧਿਆਨ ਰੱਖਣਾ ਤੁਸੀਂ, ਠੀਕ ਆ। ਉਹ ਲੱਖਾਂ ਵਾਲੇ ਦਾਅਵੇ ਅਸੀਂ ਨਹੀਂ ਠੋਕਦੇ, ਉਹ ਲੱਖਾਂ ਦੀ ਕਮਾਈ ਹੈ ਇਹਦੇ ਚੋਂ। ਵੈਸੇ ਹੁਣ ਇੱਕ ਬੂਟੇ ਨੂੰ ਜੇ ਅਸੀਂ 40 ਦੇ ਹਿਸਾਬ ਨਾਲ ਦੇਖੀਏ, 50 ਕਿਲੋ ਫਲ ਆਇਆ ਤੇ ਪੰਜੂ ਚੌਕਾ 20, ਤਕਰੀਬਨ 2000 ਦਾ, ਸਿਮਰਨ 2000 ਦਾ ਬਣਿਆ ਫਲ। ਤੋਂ ਇੱਕ ਬੂਟੇ ਤੋਂ ਤੁਹਾਨੂੰ 2000 ਦਾ ਇੱਕ ਸਾਲ 'ਚ ਫਲ ਪ੍ਰਾਪਤ ਹੋਇਆ, ਜੇ ਤੁਸੀਂ ਥੋਕ ਵਾਲਿਆਂ ਨੂੰ ਵੇਚਿਆ। ਜੇ ਖੁਦ ਵੇਚ ਲੈਂਦੇ ਹੋ ਤੇ ਉਹਦਾ ਦੁੱਗਣਾ ਕਰ ਲਓ, ਜੇ ਬਾਹਰ ਤੁਸੀਂ ਰੇਹੜੀ ਲਾ ਕੇ ਜਾਂ ਵਧੀਆ ਤਰੀਕੇ ਨਾਲ ਆਪਣਾ ਕਰਕੇ ਸੈਟਅਪ ਤੇ ਤਾਜ਼ਾ ਫਲ ਤੋੜ ਕੇ ਦੇ ਰਹੇ ਹੋ, ਤੇ ਉਹ ਵੀ ਗ੍ਰਾਹਕ ਨੂੰ ਉਹਦੀ ਮਰਜ਼ੀ ਦਾ ਦੇ ਸਕਦੇ ਹੋ ਕਿ ਭਾਜੀ ਨਾਲੇ ਦੋ ਚਾਰ ਖਾ ਲਓ ਤੇ ਨਾਲੇ ਠੀਕ ਆ, ਸਾਡੇ ਸਿਮਰਨ ਵਰਗੇ ਖਾਈ ਵੀ ਜਾਂਦੇ ਨਾਲ ਨਾਲ, ਮੈਂ ਵੀ ਖਾਧੇ ਆ। ਤੇ ਕਹਿਣ ਦਾ ਮੇਰਾ ਅਰਥ ਕੀ ਆ ਪਿਆਰੇ ਦੋਸਤੋ ਕਿ ਫਿਰ ਤੁਹਾਡੇ ਇਨਕਮ ਵੱਧ ਸਕਦੀ ਹੈ। ਇਹ ਹੁਣ ਤੁਸੀਂ ਦੇਖ ਲਓ ਵੀ ਤੁਹਾਡੀ ਹਿੰਮਤ ਆ ਕਿ ਤੁਹਾਡੇ ਕੋਲ ਜਿਹੜੀ ਇੰਨਾ ਜ਼ਿਆਦਾ ਤੁਹਾਡੇ ਕੋਲ ਲੇਬਰ ਹੈ ਜਾਂ ਆਪ ਤੁਸੀਂ ਖੁਦ ਕੰਮ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਸੋ ਇੱਥੇ ਤੁਹਾਨੂੰ ਆਉਣਾ ਪਊਗਾ। ਸਿਮਰਨ ਯਾਰ, ਦਿਖਾਉਣ ਵਾਲੀ ਚੀਜ਼ ਆ ਫਲ ਹੈ। ਓਏ ਹੋਏ ਹੋਏ, ਆ ਧਿਆਨ ਨਾਲ ਦੇਖੋ ਯਾਰ ਫਲ। ਇਹ ਆ ਰੈੱਡ ਕਸ਼ਮੀਰੀ ਐਪਲ ਬੇਰ। ਸਿਆਲਾਂ 'ਚ ਅਸੀਂ ਕਹਿੰਦੇ ਸੀ ਵੀ ਇਹ ਦੇਖਣੇ ਨੇ ਵੀ ਇਹ ਕਿਹੜੇ ਆ, ਆਹ ਦੇਖ ਲਓ ਬਈ, ਹੈਂ, ਕਮਾਲ ਹੋਈ ਪਈ ਆ। ਫਲ ਦੇਖ ਲਓ ਕਿੱਡੇ ਕਿੱਡੇ ਬੇਰ ਨੇ। ਅੱਛਾ, ਹੁਣ ਤੁਸੀਂ ਇਹ ਪੁੱਛੋਗੇ ਕਿ ਜੇ ਫਿਰ ਇਸ ਹਿਸਾਬ ਨਾਲ ਤਾਂ ਇੱਕ ਏਕੜ ਚੋਂ ਕੀ ਮੁਨਾਫਾ ਨਿਕਲਦਾ? ਦੇਖੋ ਜੀ, ਇੱਕ ਏਕੜ ਦੇ ਵਿੱਚੋਂ ਮੁਨਾਫਾ ਜਿਹੜਾ ਜਾਣਾ ਆ ਉਹ ਤੁਹਾਡਾ ਫਿਰ ਤੁਸੀਂ 180 ਬੂਟਿਆਂ ਦੇ ਹਿਸਾਬ ਨਾਲ ਉਹਨੂੰ 2000 ਨਾਲ ਗੁਣਾ ਕਰ ਲਈਓ, ਤੁਹਾਡਾ ਇੱਕ ਏਕੜ ਦਾ ਮੁਨਾਫਾ ਆ ਜਾਂਦਾ ਆ। ਤੇ ਫਲ ਦਾ ਹੁਣ ਕਹਾਣੀ ਇੱਥੇ ਆਉਂਦੀ ਆ ਕਿ ਇਹਦੇ ਤੇ ਸਾਰਾ ਸਾਲ ਕੋਈ ਖਰਚਾ ਵੀ ਆ, ਲੇਬਰ ਹੈ, ਮੇਨਟੇਨੈਂਸ ਦਾ ਖਰਚਾ ਆ, ਕੋਈ ਦਵਾ ਦਾਰੂ ਇਹਨੂੰ ਲਾਉਣੇ ਪੈਂਦੇ ਨੇ, ਉਹ ਵੀ ਤੁਹਾਨੂੰ ਮੈਂ ਦੱਸਦਾ, ਤੇ ਉਹ ਵੀ ਖਰਚੇ ਨਿਕਲਦੇ ਨੇ, ਠੀਕ ਹੈ ਜੀ। ਤੋ ਉਹ ਜਿਹੜਾ ਖਰਚਾ ਹੈ ਉਹ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਜਿਹਦੀ ਜਿਹੜੀ ਲੱਕੜ ਤੁਸੀਂ ਵੱਢਣੀ ਹੈ ਉਹ ਲੱਕੜ ਤੁਹਾਡੀ ਵਿਕ ਜਾਂਦੀ ਹੈ, ਲੱਕੜ ਵੀ ਇਹਦੀ ਵਧੀਆ ਵਿਕਦੀ ਹੈ, ਸੋ ਬਾਲਣ 'ਚ ਹੀ ਜਾਂਦੀ ਹੈ ਵੈਸੇ ਤਾਂ ਉਹ। ਸਾਲ ਵਿੱਚ 2 ਸਪਰੇਆਂ ਇਹਨਾਂ ਬੂਟਿਆਂ ਤੇ ਕਰਨੀਆਂ ਪੈਂਦੀਆਂ ਨੇ। ਦੋ ਸਮੱਸਿਆਵਾਂ ਦਾ ਡਰ ਰਹਿੰਦਾ, ਦੋ ਸਮੱਸਿਆਵਾਂ ਇਹਨੂੰ ਆਉਂਦੀਆਂ ਨੇ। ਪਹਿਲੀ ਸਮੱਸਿਆ ਰਹਿੰਦੀ ਹੈ ਉਹ ਹੈ ਤੇਲੇ ਦੀ ਸਮੱਸਿਆ। ਦੂਸਰੀ ਸਮੱਸਿਆ ਹੈ ਉਹ ਹੈ ਫੰਗੀਸਾਈਡ, ਫੰਗਸ ਦਾ ਕੋਈ ਉੱਲੀ ਰੋਗ ਆ ਸਕਦਾ। ਕਿ ਜਦੋਂ ਹੁਣ ਇਹਨੂੰ ਆਪਾਂ ਛਾਂਗ ਦਿੱਤਾ ਇੱਥੋਂ ਜਾਂ ਕੱਟ ਦਿੱਤਾ ਇੱਥੋਂ, ਕੱਟਣ ਤੋਂ ਬਾਅਦ ਜਦੋਂ ਇਹਨੂੰ ਨਵੇਂ ਫਟਾਰਾ ਆਉਣਾ ਆ ਨਾ ਜੀ, ਉਸ ਵਕਤ ਤੇਲਾ ਪੈਂਦਾ ਆ। ਉਹ ਉਸੇ ਵਕਤ ਜੂਨ ਜੁਲਾਈ ਦੇ ਵਿੱਚ ਜਦੋਂ ਫਟਾਰਾ ਆ ਗਿਆ ਨਵਾਂ, ਉਸੇ ਵਕਤ ਇਹਨੂੰ ਸਾਨੂੰ ਤੇਲੇ ਤੋਂ ਜਿਹੜੀ ਸਪਰੇਅ ਇੱਕ ਕਰਨੀ ਪੈਂਦੀ ਆ। ਇਸੇ ਤਰ੍ਹਾਂ ਜਦੋਂ ਤੁਸੀਂ ਚਲੇ ਜਾਂਦੇ ਹੋ ਠੰਡ ਦੇ ਮੌਸਮ 'ਚ ਐਂਟਰ ਕਰਨ ਲੱਗਦੇ ਹੋ, ਜਦੋਂ ਦਿਨੇ ਤਾਂ ਥੋੜ੍ਹੀ ਧੁੱਪ ਜਿਹੀ ਹੁੰਦੀ ਹੈ ਗਰਮ ਜਿਹੀ, ਤਾਂ ਰਾਤਾਂ ਨੂੰ ਠੰਡ ਹੋਣ ਲੱਗ ਪੈਂਦੀ, ਯਾਨੀ ਕਿ ਅਕਤੂਬਰ ਦਾ ਮਹੀਨਾ, ਉਸ ਵਕਤ ਇਹਨਾਂ ਬੂਟਿਆਂ ਨੂੰ ਫੰਗਸ ਦੀ ਸਮੱਸਿਆ ਜਿਹੜੀ ਆ ਉਹ ਆਉਣ ਲੱਗ ਜਾਂਦੀ ਆ ਤੇ ਉਸ ਵਕਤ ਫੰਗਸ ਹੋ ਸਕਦੀ ਆ। ਇਸ ਲਈ ਉਹ ਤੋਂ ਬਚਾਅ ਕਰਨ ਲਈ ਇੱਕ ਫੰਗੀਸਾਈਡ ਦੀ ਸਪਰੇਅ ਵੀ ਤੁਹਾਨੂੰ ਜਿਹੜੀ ਆ ਉਹ ਫੰਗੀਸਾਈਡ ਵਾਲੀ ਕਰਨੀ ਪੈਂਦੀ ਆ। ਇੱਕ ਤੁਹਾਡਾ ਸਵਾਲ ਇਹ ਰਹਿ ਜਾਊਗਾ ਕਿ ਇਹਨਾਂ ਬੂਟਿਆਂ ਦੇ ਉੱਤੇ ਤੁਸੀਂ ਖਾਦ ਕਿਹੜੀ ਪਾਉਂਦੇ ਆ ਹਨਾ ਸਾਲ ਬਾਅਦ। ਦੇਖੋ ਜੀ, ਜਾਂ ਤਾਂ ਤੁਸੀਂ 100-100 ਗ੍ਰਾਮ DAP ਪਾ ਸਕਦੇ ਆ, ਠੀਕ ਹੈ ਜੀ, ਇੱਕ ਤਾਂ ਇਹ ਇਹਦੇ ਵਿੱਚ ਹੈਗਾ ਆ, ਤੇ ਜਾਂ ਫਿਰ ਤੁਸੀਂ ਪੋਟਾਸ਼ ਤੇ ਡਾਇਆ ਰਲਾ ਕੇ 100-100 ਗ੍ਰਾਮ ਪਾ ਸਕਦੇ ਆ, ਠੀਕ ਹੈ ਜੀ। ਤੇ ਉਹ ਵੀ ਤੁਸੀਂ 100 ਗ੍ਰਾਮ ਹੀ ਪਾਉਣੀ ਹਰੇਕ ਬੂਟੇ ਨੂੰ ਜੇ ਰਲਾ ਕੇ ਪਾਈ ਤਾਂ। ਉਹ ਹੈਗਾ ਤੁਹਾਡਾ ਕਿ ਤੁਸੀਂ ਦੇਸੀ ਰੂੜੀ ਜਿਹੜੀ ਆ ਖਾਦ ਆ ਉਹ ਤੁਸੀਂ ਪਾ ਸਕਦੇ ਆ। ਤਕਰੀਬਨ ਦੇਸੀ ਰੂੜੀ ਜਿਹੜੀ ਆ ਉਹ ਇਹਨੂੰ ਤੁਸੀਂ ਜਦੋਂ ਹੁਣ ਕਟਾਈ ਹੋ ਗਈ ਤਾਂ ਤੁਸੀਂ ਕਿਰਾਏ ਨਾਲ ਹੀ ਇੱਦਾਂ ਟਰੈਕਟਰ ਦੇ ਨਾਲ ਖਿੱਚ ਦਿਓ, ਸਿੱਧੀ ਇੱਥੇ ਖਿਲਾਰ ਦਿਓ। ਤੁਹਾਨੂੰ ਫਲ ਦਿਖਾਲ ਦਿੱਤਾ ਆ, ਬੂਟੇ ਦਿਖਾਲਤੇ ਆ, ਇਹਦੇ 'ਚ ਬਹੁਤਾ ਮੂਵ ਨਹੀਂ ਕਰ ਸਕਦੇ। ਕਾਰਨ ਇਹ ਆ ਕਿ ਇਹਦੀਆਂ ਸ਼ਾਖਾਵਾਂ ਜਿਹੜੀਆਂ ਟਾਹਣੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਨੇ, ਤੋਂ ਬੂਟੇ ਇੱਕ ਦੂਜੇ 'ਚ ਫਸੇ ਪਏ ਨੇ, ਅਸੀਂ ਮੂਵ ਨਹੀਂ ਕਰ ਸਕਦੇ, ਸਾਨੂੰ ਇੱਕ ਥਾਂ ਖੜ੍ਹਨਾ ਪੈ ਰਿਹਾ ਜਾਂ ਬੈਠਣਾ ਪੈ ਰਿਹਾ। ਅਤੇ ਜੇ ਤੁਸੀਂ ਤਰੀਕਾ ਇਹ ਅਪਣਾਉਣਾ ਚਾਹੁੰਦੇ ਕਿ ਪਹਿਲਾਂ ਟੈਸਟ ਕਰ ਲਈਏ, ਉਹ ਸਭ ਤੋਂ ਬੈਸਟ ਹੈ। ਤੁਸੀਂ ਸਭ ਤੋਂ ਪਹਿਲਾਂ 10, 15, 20 ਬੂਟੇ ਥੋੜ੍ਹੇ ਥਾਂ ਵਿੱਚ ਲਾ ਕੇ ਇਸ ਤਰ੍ਹਾਂ ਨਾਲ 20 ਬਾਏ 15 'ਤੇ ਲਾ ਲਓ ਅਤੇ ਜਾਂ 20 ਬਾਏ 10 'ਤੇ ਲਾ ਲਓ, ਅਤੇ ਫਿਰ ਤੁਹਾਨੂੰ ਇੱਕ ਆਈਡੀਆ ਹੋ ਜਾਏਗਾ ਕਿ ਤੁਹਾਡੇ ਇਹ ਕਾਮਯਾਬ ਹੋ ਸਕਦਾ ਜਾਂ ਨਹੀਂ। ਇਹ ਤੁਹਾਨੂੰ ਨਾ ਜੀ ਸਭ ਤੋਂ ਪਹਿਲਾਂ ਇਹ ਜਾਣਨ ਦੀ ਲੋੜ ਹੈ ਕਿ ਕੀ ਤੁਹਾਡੇ ਇਲਾਕੇ ਦੇ ਵਿੱਚ ਇਹ ਬੇਰੀ ਹੋ ਸਕਦੀਆਂ ਨੇ। ਉਹਦੇ ਲਈ ਤੁਸੀਂ ਇਹ ਦੇਖੋ ਤੁਹਾਡਾ ਇਲਾਕਾ ਰੇਤਲਾ ਹੈ, ਕਿਉਂਕਿ ਜਿੱਥੇ ਵਿਰਾਨੀ ਇਲਾਕੇ ਨੇ ਜਾਂ ਜਿੱਥੇ ਰੇਤਲੇ ਇਲਾਕੇ ਨੇ, ਬੇਰੀਆਂ ਟਿੱਬਿਆਂ ਵਾਲੇ ਇਲਾਕੇ ਨੇ, ਹੈ ਨਾ, ਉੱਧਰ ਬੇਰੀ ਸਭ ਤੋਂ ਵੱਧ ਜਾਂ ਵਧੀਆ ਤਰੀਕੇ ਨਾਲ ਹੋ ਸਕਦੀ ਹੈ। ਹੁਣ ਬਾਕੀ ਜ਼ਮੀਨਾਂ 'ਚ ਇਹ ਹੋ ਸਕਦੀ ਕਿ ਨਹੀਂ, ਫਿਰ ਇਹਦੀ ਆਊਟਪੁੱਟ ਕਿੱਦਾਂ ਦੀ ਰਵੇ, ਉਹਦੇ ਲਈ ਤੁਸੀਂ ਟਰਾਇਲ ਕਰੋ ਪਹਿਲਾਂ ਅਤੇ ਇਹਦਾ ਟੈਸਟ ਕਰਕੇ ਦੇਖ ਸਕਦੇ ਆ। ਥੋੜ੍ਹੇ ਬੂਟੇ ਲਾ ਕੇ ਇੱਕਦਮ ਤੁਸੀਂ ਬਾਗ ਲਾ ਲਓਗੇ ਤੇ ਤੁਹਾਨੂੰ ਨੁਕਸਾਨ ਹੋ ਸਕਦਾ, ਵੱਡਾ ਨੁਕਸਾਨ ਹੋ ਸਕਦਾ, ਤੁਹਾਨੂੰ 2-3 ਸਾਲ ਫਿਰ ਤੁਹਾਡਾ ਜਿਹੜਾ ਹੈਗਾ ਨਿਕਲਣਾ ਕੁਛ ਨਹੀਂ ਫਸਲ ਉਹਦੇ 'ਚੋਂ। ਇਸ ਕਰਕੇ ਇਹਦਾ ਅਸੀਂ ਤੁਹਾਨੂੰ ਸਲਾਹ ਨਹੀਂ ਦਿੰਦੇ। ਤੁਸੀਂ ਹਮੇਸ਼ਾ ਜਦੋਂ ਵੀ ਕਰਨਾ ਹੈਗਾ ਤੇ ਛੋਟੇ ਪੱਧਰ 'ਤੇ ਆਪਣਾ 10, 15, 20 ਬੂਟਿਆਂ ਤੋਂ ਸਟਾਰਟਿੰਗ ਕਰਕੇ ਪਹਿਲਾਂ ਟਰਾਇਲ ਕਰਕੇ ਦੇਖੋ, ਤਾਂ ਕਿ ਤੁਹਾਨੂੰ ਨੁਕਸਾਨ ਵੀ ਨਾ ਹੋਵੇ। ਜੇ ਕਈ ਥਾਵਾਂ 'ਤੇ 15 ਬਾਏ 15 'ਤੇ ਬੂਟੇ ਲੱਗੇ ਨੇ, ਕਿਉਂ ਲੱਗੇ ਨੇ? ਕਿਉਂਕਿ ਉੱਥੇ ਬੂਟਿਆਂ ਦੀਆਂ ਸ਼ਾਖਾਵਾਂ ਇੰਨੀਆਂ ਫੈਲਦੀਆਂ ਨਹੀਂ ਜਿੰਨੀਆਂ ਆਹ ਫੈਲੀਆਂ ਨਾ, ਇੱਦਾਂ ਨਹੀਂ ਫੈਲਦੀਆਂ। ਕਈ ਥਾਵਾਂ 'ਤੇ ਇਸ ਤੋਂ ਵੀ ਘੱਟ ਦੂਰੀ 'ਤੇ ਲੱਗੇ ਹੋਊਗੇ, ਪਰ ਇੱਥੇ ਇੰਨੀ ਦੂਰੀ 'ਤੇ ਜੇ ਮੈਨੂੰ ਲੱਗਦਾ ਵੀ 20 ਬਾਏ ਮਤਲਬ 10 'ਤੇ ਬੂਟਾ ਇੱਕ ਲੱਗਾ ਆ, ਤਾਂ ਉਹ ਵੀ ਦੇਖ ਲਓ ਕਿੰਨਾ ਭਰਿਆ ਹੋਇਆ ਬੂਟਾ ਆ। ਤਾਂ ਇਹ ਵੀ ਮਤਲਬ ਇੱਦਾਂ ਪ੍ਰਤੀਤ ਹੁੰਦਾ ਆ ਵੀ 2 ਫੁੱਟ ਹੋਰ ਦੂਰੀ 'ਤੇ ਹੋ ਸਕਦਾ ਸੀ। ਮਿਹਰਬਾਨੀ ਤੁਹਾਡੀ, ਤੁਸੀਂ ਜੁੜੇ ਰਹੇ ਬੇਰੀਆਂ ਦੀ ਇਸ ਵੀਡੀਓ ਦੇ ਵਿੱਚ। ਬੇਰੀਆਂ ਦੇ ਬਾਗ ਦੇ ਉੱਤੇ ਗੱਲਾਂ ਬਾਤਾਂ ਆਪਾਂ ਕਰਨੀਆਂ ਸੀ, ਅਤੇ ਹੁਣ ਸਰਦਾਰ ਜੀ ਤਾਂ ਇੱਥੇ ਹੈ ਨਹੀਂ ਗੇ, ਉਹ ਚਲੇ ਗਏ ਵਾਪਸ ਇੰਗਲੈਂਡ ਨੂੰ, ਅਤੇ ਉਹਨਾਂ ਨੇ ਮੈਨੂੰ ਆਖਿਆ ਹੋਇਆ ਸੀ ਕਿ ਆਪਾਂ ਵੀਡੀਓ ਕਰਨੀ ਆ, ਅਤੇ ਮੇਰਾ ਵੀ ਮਨ ਸੀ ਕਿ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣੀ ਹੈ, ਪਰ ਜਾਣਕਾਰੀ ਉਦੋਂ ਹੀ ਦੇਣਾ ਚਾਹੁੰਦੇ ਸੀ ਜਦੋਂ ਫਲ ਹੁੰਦਾ। ਸੋ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਸ਼ੇਅਰ ਕਰ ਦਿਓ। ਪਹਿਲੀ ਵਾਰੀ ਚੈਨਲ ਜਾਂ ਪੇਜ 'ਤੇ ਆਏ ਹੋਵੋ ਤੇ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਤੁਹਾਨੂੰ ਆਪਾਂ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।